ਸਾਬਕਾ ਆਈਜੀ ਅਮਰ ਚਾਹਲ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ। ਇਸ ਮਾਮਲੇ ਦੇ ਤਾਰ ਹੁਣ ਦੁਬਈ ਨਾਲ ਜੁੜਦੇ ਨਜ਼ਰ ਆ ਰਹੇ ਨੇ। ਦੁਬਈ ਬੈਠਾ ਇੱਕ ਕਿੰਗਪਿਨ ਠੱਗੀ ਦਾ ਪੂਰਾ ਨੈਟਵਰਕ ਚਲਾ ਰਿਹਾ ਹੈ। ਪੁਲਿਸ ਵੱਲੋਂ ਮਨੀ ਟ੍ਰੇਲ ਦੇ ਆਧਾਰ ਤੇ ਸਰਗਨੇ ਖਿਲਾਫ ਕਾਰਵਾਈ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਇਸ ਕੇਸ ਦੇ ਤਾਰ ਮਹਾਰਾਸ਼ਟਰ ਨਾਲ ਵੀ ਜੁੜੇ ਸਨ, ਜਿੱਥੋਂ ਦੋ ਗ੍ਰਿਫਤਾਰੀਆਂ ਕੀਤੀਆਂ ਗਈਆਂ। ਇਹ ਮਾਮਲਾ ਕਰੀਬ ਅੱਠ ਕਰੋੜ ਰੁਪਏ ਦੀ ਸਾਈਬਰ ਠੱਗੀ ਨਾਲ ਜੁੜਿਆ ਹੋਇਆ ਹੈ। ਸਾਬਕਾ ਆਈਜੀ ਅਮਰ ਚਾਹਲ ਨਾਲ ਹੋਈ ਇਸ ਵੱਡੀ ਠੱਗੀ ਕਾਰਨ ਉਹਨਾਂ ਨੇ ਖੁਦ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ। ਮੌਕੇ ਤੇ ਪਹੁੰਚੀ ਪੁਲਿਸ ਨੇ ਉਹਨਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ, ਜਿੱਥੇ ਹੁਣ ਉਹਨਾਂ ਦੀ ਸਿਹਤ ਵਿੱਚ ਸੁਧਾਰ ਦੱਸਿਆ ਜਾ ਰਿਹਾ ਹੈ। ਪੁਲਿਸ ਅਨੁਸਾਰ ਇਹ ਫਰਾਡ ਨੈਟਵਰਕ ਦੁਬਈ ਤੋਂ ਆਪਰੇਟ ਕੀਤਾ ਜਾ ਰਿਹਾ ਸੀ ਤੇ ਹੁਣ ਮੁੱਖ ਸਰਗਨੇ ਤੱਕ ਪਹੁੰਚਣ ਲਈ ਕਾਰਵਾਈ ਤੇਜ਼ ਕੀਤੀ ਜਾ ਰਹੀ ਹੈ।
ਸਰ, ਆਈਜੀ ਸਾਹਿਬ ਵਾਲੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਈਜੀ ਸਾਹਿਬ ਨਾਲ ਇਸ ਤੋਂ ਬਿਨਾਂ ਵੀ ਲੋਕਾਂ ਨਾਲ ਠੱਗੀ ਹੋਈ ਆ, ਸਰ ਇਹ, ਕੀ ਲੱਗਦਾ ਵੀ ਆਈਜੀ ਸਾਹਿਬ ਦਾ ਮਾਮਲਾ ਤਾਂ ਹੀ ਖੁਲਾਸਾ ਹੋਇਆ ਕਿ ਆਮ ਵਿਅਕਤੀ ਦੀ ਵੀ ਜੇ ਠੱਗੀਆਂ ਆਮ ਹੋ ਰਹੀਆਂ ਨੇ ਜਾਂ ਨਹੀਂ?
ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਦੇਖਿਆ ਹੋਣਾ ਨਾ ਕਿ ਮੈਕਸਿਮਮ ਜੇ ਅਸੀਂ, ਮੈਂ ਐਗਜ਼ੈਕਟ ਮੇਰੇ ਕੋਲ ਰਿਪੋਰਟ ਨਹੀਂ ਹੈਗਾ, ਇਨਮੇ ਜਿਹੜਾ ਸਾਈਬਰ ਫਰਾਡ ਹੁੰਦਾ ਹੈ, ਉਹ ਇੱਕ ਸੋਚਣ ਵਾਲੀ ਗੱਲ ਹੈ ਕਿ ਉਹ ਅਕਾਊਂਟ ਦੇ ਥਰੂ ਹੁੰਦਾ, ਅਕਾਊਂਟ ਤੋਂ ਅਕਾਊਂਟ ਪੈਸੇ ਜਾਂਦੇ ਆ। ਜਿੰਨਾ ਜਲਦੀ ਅਸੀਂ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰ ਦਿੰਦੇ, ਮੈਕਸਿਮਮ ਪੈਸਾ ਫ੍ਰੀਜ਼ ਹੋ ਜਾਂਦਾ ਹੈ ਔਰ ਪੈਸਾ ਉਹਨਾਂ ਨੂੰ ਮਿਲ ਜਾਂਦਾ। ਹਜੇ ਤੱਕ ਅਸੀਂ ਅ, ਪਹਿਲੇ ਵੀ ਕਾਫੀ ਕੇਸਾਂ 'ਚ ਪੈਸਾ ਫ੍ਰੀਜ਼ ਕਰਵਾਇਆ, ਵਾਪਸ ਕਰਾਇਆ ਐਂਡ ਇੱਕ ਕਾਫੀ ਬੜਾ ਅਮਾਉਂਟ, ਉੱਨੀ ਪਰਸੈਂਟ ਟੋਟਲ ਪੰਜਾਬ ਦਾ ਜਿਹੜਾ ਕੋਈ ਠੱਗੀ ਹੋਈ, ਉੱਨੀ ਪਰਸੈਂਟ ਅਸੀਂ ਪੈਸਾ ਪੂਰੇ ਪੰਜਾਬ ਦਾ ਰਿਕਵਰ ਕਰਾ ਕੇ ਵਾਪਸ ਲੋਕਾਂ ਨੂੰ ਦਿੱਤਾ ਹੈਗਾ। ਇਹ ਲੋਕਾਂ ਦੀ ਅਵੇਅਰਨੈਸ ਦੀ ਗੱਲ ਹੈਗੀ, ਉਹ ਕਿੰਨੇ ਕੁ ਅਵੇਅਰ ਹੈਗੇ ਆ, ਕਿਉਂਕਿ ਤੁਹਾਨੂੰ ਕੋਈ ਵੀ, ਮੈਂ ਇਹ ਕਹਿ ਸਕਦਾ, ਤੁਹਾਨੂੰ ਕੋਈ ਵੀ ਕ- ਪੈਸੇ ਕਮਾ ਕੇ ਨਹੀਂ ਦੇ ਸਕਦਾ। ਪੈਸੇ ਤੁਸੀਂ ਆਪਣੀ ਮਿਹਨਤ ਨਾਲ ਹੀ ਕਮਾ ਸਕਦੇ ਹੋ।
ਸਰ, ਆਈਜੀ ਸਾਹਿਬ ਨੂੰ ਕੋਈ ਪ੍ਰੋਫਿਟ ਵੀ ਹੋਇਆ ਸੀ ਤਾਂ ਇਹ ਝਾਂਸੇ 'ਚ ਆਏ ਜੀ?
ਜਿਹੜਾ ਕੋਈ ਬੰਦੇ ਇਹੋ ਜਿਹੇ ਲਾਲਚ 'ਚ ਆਉਂਦੇ ਆ, ਉਹਨਾਂ ਨੂੰ ਥੋੜਾ ਸਾ ਬਚਣਾ ਚਾਹੀਦਾ। ਮਲਟੀਪਲ ਟਾਈਪ ਦੇ ਸਾਈਬਰ ਫਰਾਡ ਚੱਲਦੇ ਆ, ਆਪਾਂ ਕਿਸੇ ਦੀ ਗੱਲ 'ਚ ਨਹੀਂ ਆਉਣਾ।
ਠੀਕ ਹੈ ਜੀ।